ਫਿਰ Youtube ਰਾਹੀਂ ਫਿਰ ਉੱਥੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਇਹਦੇ ਵਿੱਚ, ਕਿ ਪਤਾ ਲੱਗਿਆ ਕਿੱਦਾਂ ਕਿੱਦਾਂ ਪੈਨਸਲਾਂ ਕਿੱਦਾਂ ਯੂਜ਼ ਹੁੰਦੀਆਂ। ਮੈਂ ਕਾਫੀ ਸਿੰਗਰਾਂ ਦੀ, ਕਈ ਮਤਲਬ ਦੇਵੀ ਦੇਵਤਿਆਂ ਦੀ, ਕਈ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਗਣੇਸ਼ ਜੀ ਦੀ, ਹੋਰ ਕਈ ਟੀ ਵੀ ਐਕਟਰਾਂ ਦੀ ਬਣਾਈ ਆ।
ਇਹ ਹੈ ਗੁਰਦਾਸਪੁਰ ਸ਼ਹਿਰ ਦਾ nojwan ਲਕਸ਼, ਜਿਸ ਨੇ ਲਾਕਡਾਊਨ ਦੇ ਸਮੇਂ 'ਚ Youtube ਦੇ ਉੱਤੇ ਵੀਡੀਓਜ਼ ਦੇਖੀਆਂ ਤੇ ਆਪਣੇ ਅੰਦਰ ਦੇ ਛੁਪੇ ਹੋਏ ਹੁਨਰ ਨੂੰ ਨਿਖਾਰਿਆ। ਬਿਨਾਂ ਕਿਸੇ ਉਸਤਾਦ ਇੱਕ ਚੋਟੀ ਦਾ ਕਲਾਕਾਰ ਬਣ ਗਿਆ। ਇਹੋ ਨਹੀਂ, ਛੇ ਮਹੀਨੇ ਪਹਿਲਾਂ ਪਿਤਾ ਦਾ ਹੱਥ ਅਚਾਨਕ ਸਿਰ ਤੋਂ ਉੱਠ ਜਾਣ ਤੋਂ ਬਾਅਦ ਹੁਣ ਲਾਕਡਾਊਨ ਦੌਰਾਨ ਉਸ ਦੇ ਵੱਲੋਂ ਜੋ ਮਿਹਨਤ ਕੀਤੀ ਗਈ ਸੀ, ਉਸ ਨੂੰ ਹੀ ਆਪਣਾ ਰੁਜ਼ਗਾਰ ਬਣਾ ਲਿਆ ਹੈ ਤੇ ਆਪਣੇ ਪਰਿਵਾਰ ਨੂੰ ਪਾਲ ਰਿਹਾ। ਦੱਸਦੀ ਕਿ ਲਕਸ਼ ਪੰਦਰਾਂ ਮਿੰਟ ਦੇ ਵਿੱਚ ਹੂਬਹੂਬ ਤਸਵੀਰ ਕਾਗਜ਼ ਤੇ ਉਤਾਰ ਦਿੰਦਾ ਹੈ। ਇੰਨਾ ਹੀ ਨਹੀਂ, ਐਸਐਸਪੀ ਗੁਰਦਾਸਪੁਰ ਦੇ ਵੱਲੋਂ ਇਸ ਨੂੰ ਲੋੜ ਪੈਣ ਤੇ ਮੁਲਜ਼ਮਾਂ ਦੇ ਸਕੈਚ ਬਣਾਉਣ ਦੀ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ।
ਇਹ ਸ਼ੌਂਕ ਤਾਂ ਚਲੋ ਛੋਟੇ ਹੁੰਦੇ ਹੈਗਾ ਹੀ ਥੋੜ੍ਹਾ ਜਿਹਾ, ਬਟ ਮੈਂ ਮਤਲਬ ਜ਼ਿਆਦਾ ਡੂੰਘਾ ਨਹੀਂ ਵਿੱਚ ਵੜਿਆ ਸੀ ਉਦੋਂ। ਇਹ ਲੋਕਡਾਊਨ ਵਿੱਚ ਮੇਰੀ ਮਦਰ ਨੇ ਨਾ ਇੰਸਪਾਇਰ ਕੀਤਾ ਕਿ ਪਾਪਾ ਨੇ ਕਿ ਚਲੋ ਤੂੰ ਵਿਹਲਾ ਬੈਠਾ ਰਹਿੰਦਾ, ਨਾਲ ਕਰ ਲੈ, ਮਤਲਬ ਸਕੈਚਿੰਗ ਕਰ ਲੈ। ਜਿਵੇਂ ਲੋਕਡਾਊਨ ਤੁਹਾਨੂੰ ਪਤਾ ਕੀ ਹਾਲਾਤ ਸੀ ਕੁਛ, ਅਤੇ ਉਸ ਟਾਈਮ ਫਿਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਰੁੱਝਿਆ। ਫਿਰ Youtube ਰਾਹੀਂ ਫਿਰ ਉੱਥੋਂ ਮੈਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਇਹਦੇ ਵਿੱਚ, ਕਿ ਪਤਾ ਲੱਗਿਆ ਕਿੱਦਾਂ ਕਿੱਦਾਂ ਪੈਨਸਲਾਂ ਕਿੱਦਾਂ ਯੂਜ਼ ਹੁੰਦੀਆਂ ਅਤੇ ਹੱਥੋਂ ਆਪਾਂ ਅਰਨ ਵੀ ਕਰ ਸਕਦੇ। ਮੈਨੂੰ ਐ ਨਹੀਂ ਵੀ ਨਹੀਂ ਪਤਾ ਸੀ ਕਿ ਮਤਲਬ ਇਹ ਕੰਮ ਕੀਤਾ ਕੀਤਾ ਵੀ ਹੋ ਸਕਦਾ ਵਾ। ਅਤੇ ਉਹਦੇ ਵਿੱਚ ਹੀ ਮੈਂ ਕਰਦਾ ਰਿਹਾ, ਸਿੱਖਦਾ ਰਿਹਾ Youtube ਤੋਂ ਹੀ, ਮਤਲਬ ਕਿੱਦਾਂ ਵੱਡੇ ਵੱਡੇ artist ਕਈ ਕਰਦੇ ਸੀ ਪ੍ਰੋਪਰ।
Youtube ਹੀ ਕਿਉਂ ਚੁਣਿਆ? ਕਿਸੇ ਕੋਲੋਂ ਕੋਚਿੰਗ ਲੈਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਕੋਚਿੰਗ ਐਕਚੁਅਲੀ ਬਹੁਤ ਬਹੁਤ ਕੋ ਪ੍ਰਾਈਜ਼ ਆ ਲੋਕਾਂ ਦੇ। ਇੱਕ ਕੋਲ ਮੈਂ ਪੁੱਛਣ ਗਿਆ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤਿੰਨ ਹਜ਼ਾਰ ਰੁਪਇਆ ਮਹੀਨਾ, ਅਤੇ ਉਹਦੇ ਵਿੱਚ ਹਫ਼ਤੇ 'ਚੋਂ ਵੀ ਉਹ ਵੀ ਦੋ ਦਿਨ ਸਿਖਾਉਣਾ ਕਰਨਾ ਉਹਨਾਂ ਨੇ। ਫਿਰ ਉਹ ਤੁਹਾਨੂੰ ਪਤਾ ਫਾਈਨੈਂਸ਼ੀਅਲੀ ਹਾਲਤ ਕਰਨਾ ਫਿਰ ਔਖਾ ਹੋ ਜਾਂਦਾ, ਮੁਸ਼ਕਿਲ ਕਾਫੀ ਜ਼ਿਆਦਾ।
ਅੱਛਾ, ਸਾਰੀ ਟ੍ਰੇਨਿੰਗ Youtube ਤੋਂ ਲਈ ਹੈ?
ਹਾਂਜੀ ਹਾਂਜੀ, ਆਲਮੋਸਟ ਤਾਂ ਸਾਰੇ ਹੀ ਉਹ 'ਚੋਂ ਹੀ ਲਈ ਦੀ ਹੈ। ਕੋਈ ਮਤਲਬ ਹੈ ਹੀ ਨਹੀਂ ਕਿ ਜਿੱਥੋਂ ਆਪਾਂ ਸਿੱਖ ਸਕੀਏ ਲਾਗੇ ਵੀ, ਕਿਉਂਕਿ ਉਹ ਛੋਟਾ ਸ਼ਹਿਰ ਆ, ਇੱਥੇ ਇਹੋ ਚੀਜ਼ਾਂ ਹੈ ਵੀ ਨਹੀਂ ਨਾ ਕਿ ਕਿਸੇ ਨੂੰ ਇੰਨਾ ਪਤਾ ਵੀ ਨਹੀਂ ਇਹ ਚੀਜ਼ ਬਾਰੇ ਇੰਨਾ।
ਹੁਣ ਕਿਹਦੀ ਕਿਹਦੀ painting ਬਣਾਈ ਹੈ?
ਮੈਂ ਕਾਫੀ ਸਿੰਗਰਾਂ ਦੀ, ਕਈ ਮਤਲਬ ਦੇਵੀ ਦੇਵਤਿਆਂ ਦੀ, ਕਈ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਗਣੇਸ਼ ਜੀ ਦੀ, ਹੋਰ ਕਈ ਟੀ ਵੀ ਐਕਟਰਾਂ ਦੀ ਬਣਾਈ ਆ।
ਕਿੰਨੀ ਕੁਆਲੀਫਿਕੇਸ਼ਨ ਆ?
ਕੁਆਲੀਫਿਕੇਸ਼ਨ ਮੇਰੀ ਬੀ ਏ ਗ੍ਰੈਜੂਏਸ਼ਨ ਹੋ ਗਈ ਹੋਈ ਆ ਵੀ ਜਸਟ ਹੋਈ ਆ ਵੀ ਹੁਣੇ।
ਤੇ ਕੀ ਹੁਣ ਇਹਨੂੰ ਪ੍ਰੋਫੈਸ਼ਨਲੀ ਅਪਣਾਉਣਾ?
ਹਾਂਜੀ, ਮੈਂ ਤਾਂ ਚਲ ਕਹਿ ਚਾਹੁੰਦਾ ਕਿ ਪ੍ਰੋਫੈਸ਼ਨਲੀ ਜਾਂ ਜੇ ਸਰਕਾਰਾਂ ਨਹੀਂ ਕਰ ਪਾ ਰਹੀ ਨੌਕਰੀਆਂ ਦਾ ਕੁਛ ਵੀ ਨਹੀਂ ਪਤਾ ਲੱਗਣ 'ਤੇ ਹੁਣ ਕਿੱਦਾਂ ਕਰਨਾ, ਕਿਉਂਕਿ ਫੈਮਿਲੀ ਰੀਸੈਂਟਲੀ ਹੁਣੇ ਮੇਰੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਨੇ।
ਕਿੱਦਾਂ ਫਾਦਰ ਦੀ ਕਿੱਦਾਂ ਐਕਸਪਾਇਰ ਹੋਏ ਤੇ ਕਿੱਦਾਂ ਅ, ਕਦੋਂ ਹੋਏ?
ਇਹ ਛੇ ਮੰਥ ਹੋਏ ਨੇ ਉਹਨਾਂ ਨੂੰ ਹਜੇ ਐਕਸਪਾਇਰ ਹੋਏ, ਇਹਨਾਂ ਕਿਡਨੀ ਫੇਲਰ ਕਾਰਨ। ਅਤੇ ਮਤਲਬ ਬੜਾ ਮੁਸ਼ਕਿਲ ਹੋ ਗਈ ਦੀ ਘਰ ਕੰਮ ਕੁੰਮ ਇਹ ਵੀ ਆ ਜਾਂਦਾ ਥੋੜ੍ਹਾ ਬਹੁਤਾ, ਜੋ ਕੋਈ ਆਪਣੇ ਮੈਂ ਮੰਗਦਾ ਨਹੀਂ ਪੈਸੇ, ਚਲੋ ਜਿੰਨਾ ਕੋਈ ਖੁਸ਼ੀ ਨਾਲ ਦੇ ਜੇ ਦੇ ਜੇ ਕੋਈ ਦਾ ਕੰਮ ਵੀ ਆਉਂਦਾ। ਕਈ ਵਾਰੀ ਕੋਈ ਕਪਲ ਸਕੈਚ ਆ ਜਾਂਦਾ, ਕੋਈ ਕਿਸੇ ਨੇ ਕੋਈ ਕਿਸੇ ਨੇ ਕੋਈ ਗਿਫਟ ਕਰਨਾ ਹੋਏ ਤਾਂ ਆ ਜਾਂਦਾ। ਫਿਰ ਇੱਦਾਂ ਕਿਸੇ ਦਾ ਬਣਾ ਕੇ, ਕੋਈ ਮਦਰ ਵੀ ਲੱਗੇ ਵਿਚਾਰੇ ਮਿਹਨਤ ਕਰਦੇ ਆ, ਸਕੂਲ ਲੱਗੇ ਦੇ, ਅਤੇ ਇੱਦਾਂ ਹੀ ਕੁਛ ਚੱਲਦਾ ਰੁਜ਼ਗਾਰ ਨਾਲ। ਮੈਂ
ਹੋਰ ਕੀ ਸੋਚਿਆ ਹੈ ਇਹਨੂੰ ਪ੍ਰੋਫੈਸ਼ਨ ਨੂੰ ਕਿੰਨਾ ਕੁ ਅੱਗੇ ਲੈ ਕੇ ਜਾਣਾ ਇਹਨੂੰ?
ਪ੍ਰੋਫੈਸ਼ਨ ਸਰ ਅੱਗੇ ਤਾਂ ਬਹੁਤ ਮਤਲਬ ਹੈ ਵਾ ਕਿ ਵੱਡੇ ਵੱਡੇ ਸ਼ਹਿਰਾਂ 'ਚ, ਇੱਥੇ ਤਾਂ ਚਲੋ ਲੋਕ ਨਹੀਂ ਮੰਨਦੇ ਇੰਨਾ ਅਤੇ ਗਿਣਾਉਂਦੇ ਆਪਾਂ painter ਹੀ ਹਾਂ ਇਹਦੇ ਵਿੱਚ। ਜਿਵੇਂ ਸਿੰਪਲ ਕਿਸੇ ਨੂੰ ਕਹੀਏ ਕਿ ਹਾਂਜੀ ਇਹ ਮੁੰਡਾ ਕਰਦਾ ਜੀ, ਕੋਈ ਕਹਿੰਦਾ ਕਿ ਹਾਂ painter, ਕੋਈ ਗੱਲ ਨਹੀਂ, ਮਤਲਬ ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਇਹ ਚੀਜ਼ਾਂ ਵੱਲ।
ਕਿੱਦਾਂ ਦੀ painting ਬਣਾਉਣਾ ਲਾਈਕ ਕਰਦੇ ਹੋ? ਕੁਦਰਤ ਨਾਲ ਰਿਲੇਟਡ ਕੋਈ ਬਣਾਉਂਦੇ ਆ, ਕੋਈ ਕ੍ਰਾਈਮ ਨਾਲ ਰਿਲੇਟਡ ਬਣਾਉਂਦੇ ਆ, ਕੋਈ ਇੱਦਾਂ ਦੀ? ਤੁਸੀਂ ਕਿੱਦਾਂ ਦੀ painting ਪਸੰਦ ਕਰਦੇ?
ਹਾਂਜੀ, ਇਹਦੇ ਵਿੱਚ ਇੱਕ ਪ੍ਰੋਫੈਸ਼ਨਲੀ painting ਇੱਦਾਂ ਵੀ ਹੁੰਦੀ ਹੈ ਕਿ ਜਿਵੇਂ ਪੁਲਿਸ ਮੁਲਾਜ਼ਮਾਂ ਨੂੰ ਕਈ ਵਾਰੀ ਲੋੜ ਪੈਂਦੀ ਹੈ, ਜਿਵੇਂ ਆਰਟਿਸਟਾਂ ਦੀ, ਕਿ ਜਿਨ੍ਹਾਂ ਕਰਾ ਮਤਲਬ ਕ੍ਰਾਈਮ ਜਿਹੜੇ ਕਰਦੇ ਆ ਉਹਨਾਂ ਦਾ ਸਕੈਚ ਬਣਵਾਉਣਾ ਹੁੰਦਾ ਕਈਆਂ ਨੇ। ਹੁਣ ਮੈਨੂੰ ਐਕਚੁਅਲੀ ਪਤਾ ਨਹੀਂ ਇਹਦੇ ਵਿੱਚ ਪੋਸਟ ਹੁੰਦੀ ਹੈ ਕਿ ਨਹੀਂ ਹੁੰਦੀ। ਮੇਰਾ ਇਹ ਵੀ ਇੱਛਾ ਕਿ ਮੈਂ ਇੱਦਾਂ ਕਰਾਂ ਕੁਛ, ਪੁਲਿਸ ਦੀ ਹੈਲਪ ਕਰਾਂ, ਕੁਛ ਇੱਦਾਂ ਕਰਾਂ।
ਮਤਲਬ ਹਾਂ, ਅਪਰਾਧੀਆਂ ਨੂੰ ਫੜਾਉਣ ਵਿੱਚ ਵੀ ਸਹਾਇਤਾ ਕਰਨਾ ਚਾਹੁੰਦੇ।
ਹਾਂਜੀ ਹਾਂਜੀ ਹਾਂਜੀ।
ਠੀਕ।
ਮੈਂ ਨਰੇਸ਼ ਕੁਮਾਰੀ ਇਹਦੀ ਲਕਸ਼ੇ ਦੀ ਮੰਮਾ ਵਾਂ। ਮੈਂ ਦੇਖਦੀ ਹਾਂ ਕਿ ਇਹ ਆਪਣਾ ਇਹ ਆਪਣੇ ਆਰਟ ਜਿਹੜਾ ਕਰ ਰਿਹਾ ਵਾ, ਬਹੁਤ ਵਧੀਆ ਕਰ ਰਿਹਾ ਵਾ। ਮੈਂ ਕਹਿੰਦੀ ਹਾਂ ਕਿ ਉੱਧਰ ਉੱਧਰ ਘੁੰਮਣ ਦੀ ਬਜਾਏ ਆਪਣਾ ਅੰਦਰ ਬੈਠ ਕੇ ਸਗੋਂ ਵਧੀਆ ਕਰ ਰਿਹਾ, ਹੋਰ ਮੋਟੀਵੇਟ ਕਰਦੇ। ਇਹਦੇ ਪਾਪਾ ਦੀ ਡੈਥ ਹੋ ਗਈ ਸੀਗੀ ਛੇ ਮਹੀਨੇ ਪਹਿਲੇ, ਅਤੇ ਆਪਾਂ ਲੋਕਡਾਊਨ ਦੇ ਵਿੱਚ ਹੀ ਇਸ ਤਰ੍ਹਾਂ ਹੀ ਕਹਿੰਦੇ ਰਹੇ ਇਹਨੂੰ ਕਿ ਚੱਲ ਤੇਰੇ 'ਚ ਥੋੜ੍ਹਾ ਹੈਗਾ ਵਾ, ਤੂੰ ਕਰ। ਇਹ ਬਸ ਟੀ ਵੀ ਤੋਂ ਹੀ ਵਾਏ ਹੋ ਗਿਆ, ਦੇਖ ਦੇਖ ਕੇ ਇਹਨੇ ਬਸ ਇੱਦਾਂ ਬਣਾਉਣੇ ਸ਼ੁਰੂ ਕੀਤੇ। ਫਿਰ ਬਾਕੀ ਥੋੜ੍ਹਾ ਬਹੁਤ ਜਿਵੇਂ ਬਾਹਰੋਂ ਵੀ ਕੋਈ ਆ ਜਾਂਦਾ ਵਾ ਔਡਰ, ਫਿਰ ਉਹ ਬਣਾਉਂਦਾ ਵਾ। ਘਰ ਦਾ ਆਪਣਾ ਵਧੀਆ ਕਰ ਰਿਹਾ ਥੋੜ੍ਹਾ ਨਾਲ ਹੋ ਕੇ। ਬਾਕੀ ਮੈਂ ਟੀਚਿੰਗ ਕਰਦੀ ਵੀ ਹਾਂ ਨਾਲ।
ਤੁਹਾਨੂੰ ਲੱਗਦਾ ਕਿ ਇਹਨੂੰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣਾ ਚਾਹੀਦਾ?
ਪ੍ਰੋਫੈਸ਼ਨ ਹੋਰ ਠੀਕ ਹੈ, ਹੁਣ ਜਿਵੇਂ ਕਰਦੇ ਪਏ ਹਾਂ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਮਹਿੰਗਾਈ ਦਾ ਸਮਾਂ ਵਾ, ਅਤੇ ਬੱਚੇ ਜਿਵੇਂ ਹੁਣ ਪੜ੍ਹਾਇਆ ਲਿਖਾਇਆ ਵਾ, ਆਪਾਂ ਤਾਂ ਕਹਿੰਦੇ ਕਿ ਵਧੀਆ ਸਗੋਂ ਕੋਈ ਜੋਬ ਮਿਲੇ। ਕਈ ਤਰ੍ਹਾਂ ਦੀਆਂ ਜੋਬ ਹੁੰਦੀਆਂ, ਇਹਦੇ ਵਿੱਚ ਵੀ ਹੁੰਦੀਆਂ ਵਾ।
ਹੂੰ। ਇਹਦੇ ਫਾਦਰ ਸਿਰ ਤੇ ਨਹੀਂ ਹੈ ਤੇ ਕਿੰਨੀ ਕੁ ਮਦਦ ਹੋ ਜਾਂਦੀ ਹੈ ਇਹਦੇ ਟੈਲੈਂਟ ਨਾਲ?
ਇਹ ਤਾਂ ਬਸ ਆਪਣਾ ਦੋਨੋਂ, ਇੰਨਾ ਸਾਡਾ ਕੋਈ ਉਹ ਫਾਲਤੂ ਕੋਈ ਖਰਚੇ ਨਹੀਂ ਹੈਗੇ।
ਮਦਦ ਕਰਦਾ ਪਰਿਵਾਰ ਦੀ ਥੋੜ੍ਹੀ ਬਹੁਤੀ?
ਹਾਂਜੀ ਹਾਂਜੀ ਕਰਦਾ ਵਾ।
ਪੈਸੇ ਆਉਂਦੇ ਆ ਕੁਛ?
ਹਾਂਜੀ ਹਾਂਜੀ।
ਤਸਵੀਰਾਂ ਵੇਖ ਸਕਦੇ ਹੋ ਕਿ nojwan ਦੇ ਵੱਲੋਂ sidhu moosewala ਨਿਮਰਤ ਖਹਿਰਾ ਦਾ ਸਕੈਚ ਤਿਆਰ ਕੀਤਾ ਗਿਆ ਹੈ। ਉਸ ਦਾ ਕਹਿਣਾ ਹੈ ਕਿ ਉਹ ਗ੍ਰੈਜੂਏਸ਼ਨ ਕਰ ਚੁੱਕਿਆ, ਕੰਮ ਦੀ ਭਾਲ ਕਰ ਰਿਹਾ ਅਤੇ ਜੇਕਰ ਨੌਕਰੀ ਨਾ ਮਿਲੀ ਤਾਂ ਉਹ ਆਪਣੇ ਸ਼ੌਂਕ ਨੂੰ ਹੀ ਪ੍ਰੋਫੈਸ਼ਨ ਬਣਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.